ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਕੱਟੂ ਕਿ ਵਾਲੀਆਂ ਵੀਰੇ?
ਪਿੰਡ ਵਾਲੀਆਂ ਜੀ।
ਪਿੰਡ ਵਾਲੀਆਂ ਜੀ, ਬਰਨਾਲੇ ਦੇ ਨੇੜੇ ਦਾ ਪਿੰਡ ਆ, ਠੀਕ ਹੈ ਜੀ। ਤੇ ਅੱਜ ਆਪਾਂ ਅੱਠ ਨਗ ਵੱਛੀਆਂ ਦੇ ਲੈ ਕੇ ਆਏ ਆ, ਹੀਪਰ ਵੱਛੀਆਂ ਪਾਲਕ, ਠੀਕ ਹੈ ਜੀ, ਸਾਰੀਆਂ ਹੀ। ਤੇ ਸਾਰੀਆਂ ਕੋਈ ਵਿੱਚ ਜਰਸੀ ਆ ਤੇ ਦੂਜੀਆਂ ਐਚ ਐਫ ਆ ਨਾ ਵੀਰੇ।
ਹਾਂਜੀ
ਤੇ ਆ ਜਾਓ ਬਾਈ, ਇੱਥੇ ਆ ਜਾਓ ਪਹਿਲਾਂ ਤਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ?
ਹਾਂਜੀ ਵੀਰੇ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ, ਨਾਮ ਨਵਦੀਪ ਹੈ ਜੀ, ਪਿੰਡ ਵਾਲੀਆਂ, ਨੇੜੇ ਆਪਣੇ ਧਨੌਲਾ ਤੇ ਬਰਨਾਲਾ, ਜ਼ਿਲ੍ਹਾ ਸੰਗਰੂਰ ਆ ਜੀ।
ਹੂੰ ਹੂੰ ਜ਼ਿਲ੍ਹਾ ਸੰਗਰੂਰ ਪੈ ਗਿਆ,
ਹਾਂਜੀ, ਸੰਗਰੂਰ ਆਪਾਂ ਨੂੰ ਵੀਹ ਕਿਲੋਮੀਟਰ ਆ, ਬਰਨਾਲਾ ਪੰਦਰਾਂ ਕੁ ਕਿਲੋਮੀਟਰ, ਧਨੌਲਾ ਦਸ ਕਿਲੋਮੀਟਰ ਆ ਜੀ।
ਠੀਕ ਆ ਵੀਰੇ।
ਹਾਂਜੀ, ਅੱਠ ਵੱਛੀਆਂ ਨੇ ਆਪਣੇ ਕੋਲ, ਡੈਨਮਾਰਕ ਤੇ abs ਦੇ ਸੀਮਨ ਦੀਆਂ ਨੇ।
ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਬੱਚੀਆਂ? ਸਾਰੀਆਂ, ਠੀਕ ਆ ਜੀ।
ਹਾਂਜੀ ਵੀਰੇ, ਕੋਈ ਵੀ ਵੀਰ ਖਰੀਦੂਗਾ, ਦੰਦੋਂ ਸਾਰੀਆਂ ਖੀਰੀਆਂ ਨੇ ਜੀ, ਥਣ ਚਾਰ ਚਾਰ ਹੋਣਗੇ ਸਾਰੀਆਂ।
ਹੂੰ ਹੂੰ ਚਾਰ ਚਾਰ ਉਹ ਗਾਰੰਟੀ ਆਪਣੀ। ਹਾਂ, ਕੱਲੀ ਕੱਲੀ ਦਾ ਦਿਖਾ ਵੀ ਨਹੀਂ ਸਕਦੇ।
ਹਾਂ ਜੀ, ਉਹ ਗਰੰਟੀ ਹੈ, ਕੋਈ ਵੀ ਆਨਲਾਈਨ ਖਰੀਦਦਾ ਜੀ, ਆਪਣੀ ਜ਼ਿੰਮੇਵਾਰੀ ਹੈ ਥਣਾਂ ਦੀ, ਦੰਦ ਚਾਰ ਆਹ ਖੀਰੋਂ।
ਹੂੰ ਬਾਕੀ ਤਾਂ ਬੱਚੇ ਆ ਸਾਰੇ ਹਨਾ, ਚੰਗੇ ਖੀਰੇ ਕੱਚੇ ਬੱਚੇ ਆ।
ਹਾਂ ਜੀ, ਬੱਚੇ ਆ ਜੀ। ਹਾਂਜੀ, ਇੱਕ ਬੇਨਤੀ ਇਹ ਹੈ ਜੀ ਵੀ ਕੋਈ ਵੀ ਵੀਰ ਜਦੋਂ ਖਰੀਦਣ ਤੋਂ ਪਹਿਲਾਂ ਆਪਦੀ ਵੀਡੀਓ 'ਚ ਤਸੱਲੀ ਕਰ ਲੇ, ਸਾਈ ਬਾਅਦ 'ਚ ਪਾਵੇ ਜੀ।
ਕੱ ਹੂੰ ਨਿਰਖ ਪਰਖ ਕਰ ਲੈ। ਹਾਂ ਵੀ ਫੇਰ ਸਾ ਠੀਕ ਆ ਵੀਰੇ।
ਕਈ ਵਾਰ ਨਾ ਵਿੱਚ ਵੀਰ ਗ- ਵੱਛੀਆਂ ਨੂੰ ਰੋਕ ਜਾਂਦੇ ਨੇ, ਪੰਜ ਸੌ ਹਜ਼ਾਰ ਪਾ ਕੇ ਅਗਲਾ।
ਤੇ ਬੰਦਾ ਝਾਕੀ ਜਾਂਦਾ ਬੈਠਾ, ਮੁੜ ਕੇ ਸਮਾਂ ਲੰਘ ਜਾਂਦਾ।
ਹਾਂ ਜੀ, ਮਗਰੋਂ ਰੋ- ਹੋ ਜਾਂਦਾ ਜੀ। ਹਾਂਜੀ, ਸਮਾਂ ਲੰਘ ਜਾਂਦਾ ਵੀ ਸਾਈ ਪਾਉਣ ਤੋਂ ਬਾਅਦ ਬਸ ਬਈ।
ਹਾਂਜੀ ਹਾਂਜੀ, ਇਹ ਤੁਹਾਡੀ ਗੱਲ ਜਮਾ ਜਾਇਜ਼ ਆ, ਕਿਉਂਕਿ ਬੰਦਾ ਮੁੜ ਕੇ ਕਹਿੰਦਾ ਵੀਰੇ ਮੇਰੀਆਂ ਤਾਂ ਵਿਕੀਆਂ ਵੀਆਂ, ਤੇ ਉਦੋਂ ਬਾਅਦ ਦੇ ਵਿੱਚ ਉਹ ਉਹ ਬੰਦਾ ਫੋਨ ਵੀ ਨਹੀਂ ਚੱਕਦੇ, ਮੁੜ ਕੇ ਔਖਾ ਹੋ ਜਾਂਦਾ।
ਹਾਂਜੀ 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 ਹਾਂਜੀ, ਮਗਰੋਂ ਫੋਨ ਚੱਕਣੋਂ ਹਟ ਜਾਂਦਾ ਅਗਲਾ ਜੇ ਪੰਜ ਸੌ ਪਾ ਕੇ।
ਠੀਕ ਹੈ ਜੀ। ਤੇ ਵੀਰੇ ਅੱਜ ਆਪਾਂ ਨਗ ਦਿਖਾਉਣੇ ਅੱਠ। ਆ ਜਾਓ, ਇੱਕ ਨੰਬਰ ਤੋਂ ਆ ਜਾਓ, ਜਰਸੀ ਤੋਂ ਇੱਧਰਲੇ ਪਾਸਿਓਂ। ਤੇ ਇਹਦੇ ਥਣ ਥੁਣ ਆਪਾਂ ਚੈੱਕ ਕਰਾ ਹੀ ਦਿੰਨੇ ਹੈਗੇ।
ਹਾਂਜੀ,
ਆਹ ਦੇਖੋ ਜੀ, ਚਾਰੇ ਥਣ ਆ, ਠੀਕ ਆ।
ਥਣ ਚਾਰ।
ਬਾਕੀ ਠੰਡੀਆਂ ਸੀਲ ਇਹ ਜਾਤਾਂ ਹੁੰਦੀਆਂ ਹੀ ਆ, ਠੀਕ ਆ ਵੀਰੇ।
ਹਾਂਜੀ ਹਾਂਜੀ, ਸਾਰੀਆਂ ਦੀ ਚੈੱਕ ਕਰਾ ਦਿਓ ਥਣ।
ਤੇ ਨਾਲ ਨਾਲ ਹੀ ਆਹ ਦੇਖੋ ਜੀ, ਸਾਰੀਆਂ ਦੇ ਚੈੱਕ ਕਰਾ ਹੀ ਦਿੰਨੇ ਆ।
ਆਹ ਦੇਖੋ ਜੀ, ਚਾਰ ਚਾਰ ਥਣ ਝੋਲੀ ਵਾਲੀਆਂ ਨੇ ਸਾਰੀਆਂ।
ਠੀਕ ਠੀਕ ਹੈ ਜੀ, ਇਹਦੇ ਵੀ ਕਰਾ ਦਿਓ।
ਹਾਂਜੀ,
ਠੀਕ ਹੈ ਵੀਰੇ, ਓਕੇ ਬਸ। ਤੇ ਪਹਿਲੇ ਨੰਬਰ ਦੀ ਡਿਟੇਲ ਦੱਸ ਬਾਈ, ਕੀ ਆ, ਕਿੰਨੇ ਚਿਰ ਦੀ ਆ ਇਹ?
ਇਹ ਮੰਨ ਲਓ ਨੌ ਮਹੀਨਿਆਂ ਦੀ ਬ- ਦਾ ਬੱਚਾ ਹੀ ਹੈ ਜੀ।
ਨੌ ਮਹੀਨਿਆਂ ਦਾ ਬੱਚਾ ਆ ਗਿਆ।
ਹਾਂਜੀ,
ਤੇ ਜਰਸੀ ਚ ਆ ਗਈ ਇਹ ਜੀ?
ਹੈ ਜਰਸੀ ਚ ਆ ਗਈ।
ਜਰ ਜਰਸੀ ਖੋਲੋ, ਇਹਨੂੰ ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ
ਤੇ ਰੇਟ ਜਮਾ ਜਾਇਜ਼ ਹੋਣਗੇ, ਵੀਡੀਓ ਦੇ ਵਿੱਚ ਹੀ ਤੁਹਾਨੂੰ ਰੇਟ ਕਰਕੇ ਦੱਸਾਂਗੇ। ਤੇ ਬਾਕੀ ਤਾਂ ਖੀਰੇ ਕੱਚੇ ਬੱਚੇ ਆ, ਦੇਖੋ ਛਾਲਾਂ ਮਾਰਦੀਆਂ, ਠੀਕ ਹੈ ਜੀ। ਕੁਆਲਿਟੀ ਪੂਰੀ ਕਰੋ ਚੈੱਕ। ਤੇ ਬਾਕੀ ਦਾ ਸਾਰੀਆਂ ਇਕੱਠੀਆਂ ਲਾਉਂਗੇ ਉਹੋ ਜਿਹਾ ਰੇਟ ਹੋ ਜਾਊਗਾ, ਠੀਕ ਹੈ ਜੀ। ਖੁੱਲੀਆਂ ਆਈਆਂ ਹਨਾ ਵੀਰੇ? ਪਹਿਲਾਂ ਮੋੜ ਲਿਓ।
ਹਾਂਜੀ, ਖੁੱਲੀਆਂ ਨੇ ਮਾਰਦੇ।
ਠੀਕ ਹੈ ਜੀ, ਮੋੜ ਲਿਓ ਮੋੜ ਲਿਓ। ਤੇ ਬਾਕੀ ਦਾ ਚੰਗੇ ਬੱਚੇ ਆ। ਤੇ ਜੇ ਆਪਾਂ ਇਹਦੀ ਗੱਲ ਕਰ ਲਈਏ ਵੀਰੇ ਨਵਦੀਪ, ਵੀ ਕਿੰਨੇ ਚਿਰ ਨੂੰ ਟੀਕਾ ਲੈਣ ਵਾਲੀ ਹੋ ਸਕਦੀ ਹੈ ਇਹ?
ਹਾਂਜੀ, ਇਹ ਦੋ ਮਹੀਨੇ ਟੀਕਾ ਲੈ ਲਈ।
ਦੋ ਤੋਂ ਤਿੰਨ ਮਹੀਨਿਆਂ ਤਾਈਂ ਲਾ ਲਓ ਚੱਲ ਵੀ ਜ਼ਰੂਰ ਟੀਕਾ ਇਹਨੇ ਲੈ ਲੈਣਾ।
ਹਾਂਜੀ
ਤੇ ਬਾਕੀ ਚਾਰੇ ਹੀ ਥਣ ਲੱਗਿਆ।
ਹਾਂਜੀ।
ਤੇ ਰੇਟ ਸਾਰੀਆਂ ਦੇ ਇਕੱਠੀਆਂ ਦਾ ਕਰਨਾ ਹੀ ਕੱਲੀ ਕੱਲੀ ਦਾ ਵੀ?
ਰੇਟ ਆਪਾਂ ਫੋਨ ਤੇ ਹੀ ਕਰ ਦਾਂਗੇ ਜੀ ਜਮਾ।
ਅੱਛਾ ਵੀ ਠੀਕ ਆ ਵੀਰੇ, ਜਮਾ ਜਾਇਜ਼ ਹੀ ਹੋਣਗੇ।
ਆਪਣਾ ਰੇਟ ਪੰਜ ਹਜ਼ਾਰ ਤੋਂ ਸਟਾਰਟ ਆ ਜੀ।
ਹਾਂ, ਪੰਜ ਹਜ਼ਾਰ ਤੇ ਲਾਸਟ
ਨਹੀਂ, ਘੱਟ ਤੋਂ ਘੱਟ ਰੇਟ ਪੰਜ ਹਜ਼ਾਰ ਆ ਜੀ।
ਤੇ ਲਾਸਟ ਕਿੰਨਾ ਜਾ ਵੜਿਆ ਵੱਧ ਤੋਂ ਵੱਧ?
ਆਪਣਾ ਜੀ ਮੰਨ ਕੇ ਚੱਲ ਤੇਰਾਂ ਕੁ ਹਜ਼ਾਰ ਤੱਕ ਦਾ ਰੇਟ ਆ।
ਠੀਕ ਆ। ਤੇ ਬਾਕੀ ਤਾਂ ਕੱਲੀ ਕੱਲੀ ਦਾ ਆਪਾਂ ਰੇਟ ਇਹਨੂੰ ਵੀ ਤੋਰ ਫਿਰ ਡੱਬੀ ਨੂੰ।
ਹਾਂਜੀ
ਤੇ ਰੇਟ ਬਾਈ ਕਹਿੰਦਾ ਜ਼ਰੂਰ ਸਾਰੀਆਂ ਦਾ ਇਕੱਠੀਆਂ ਦਾ ਪੁੱਛ ਲਿਓ, ਠੀਕ ਆ।
ਹਾਂਜੀ
ਤੇ ਕੱਲੀ ਕੱਲੀ ਦਾ ਵੀ ਰੇਟ ਬਾਈ ਦੱਸ ਦੂਗਾ, ਜਿਵੇਂ ਜਿਵੇਂ ਕਿਸੇ ਨੇ ਖਰੀਦਣੀਆਂ ਹੋਣਗੀਆਂ ਉਵੇਂ ਉਵੇਂ ਬਾਈ ਨਾਲ ਤੁਸੀਂ ਗੱਲ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਜੀ, ਠੀਕ ਆ। ਆਹ ਦੇਖੋ ਇਹ ਵੀਰੇ, ਇਹਦੀ ਕੀ ਕੁਆਲਿਟੀ ਆ ਗਈ? ਐਚ ਐਫ ਚ ਆ ਗਈ,
ਹਾਂ ਜੀ, ਇਹ ਵੀ ਇਸ ਦੇ ਸੀਮਨ ਦੀ ਹੈ ਜੀ।
ਠੀਕ ਆ। ਇਹਦੀ ਇਹਦੀ ਉਮਰ ਲਗਭਗ
ਇਹ ਵੀ ਨੌ ਕੁ ਮੰਥ ਦੀ ਹੈ ਜੀ।
ਨੌ ਮੰਥ ਦੀ ਆ ਗਈ ਤੇ ਚਾਰੇ ਹੀ ਥਣ ਹਨਾ।
ਅੱਠ ਜਾਂ ਨੌ ਮੰਥ ਦੀ ਜੀ।
ਤੇ ਬਾਕੀ ਕੋਈ ਖੀਰਾ ਬੱਚਾ ਹੋਊ ਹਰੇਕ।
ਥਣ ਚਾਰ ਚਾਰ ਹੈ। ਹਾਂ, ਇਹ ਸਾਰੀ ਆਪਾਂ ਜੇ ਕਹੋ ਕੱਲੀ ਕੱਲੀ ਦਿਖਾ ਦਾਂਗੇ, ਉਹ ਆਪਣੀ ਗਾਰੰਟੀ ਹੈਗੀ ਹੈ।
ਹੂੰ ਆ ਦੇ ਨਹੀਂ ਜੀ ਵੀਰੇ, ਠੀਕ ਹੈ। ਜਦੋਂ ਆਪਾਂ ਆ ਦੇਖੋ ਜੀ, ਇਹ ਤਾਂ ਉਮਰ ਹੀ ਦੱਸਦੀ ਆ ਵੀਰੇ, ਇਹਨਾਂ ਦੇ ਮੂੰਹ ਸਿਰ ਹੀ ਦੱਸਦੇ ਆ ਵੀ ਕੱਚੇ ਬੱਚੇ ਆ ਹਨਾ।
ਹਾਂ ਹਾਂਜੀ। ਬਾਕੀ ਵੀਰੇ ਬਰੀਡ ਵਾਲੀਆਂ ਵੱਛੀਆਂ ਨੇਗੀਆਂ।
ਠੀਕ ਆ ਵੀਰੇ, ਲੈ ਚਲੋ।
ਹਾਂਜੀ, ਵੀ ਕੋਈ ਕ੍ਰਾਸ ਕਰੂਸ ਨਹੀਂ ਹੈਗੀ, ਬਰੀਡ ਵਾਲੀ abs ਦੇ ਸੀਮਨ ਦੀ ਆ।
ਹੂੰ ਨਹੀਂ ਬਸ। ਹੂੰ
ਸੀਮਨ ਦੀ ਸਾਰੀ ਡਿਟੇਲ ਵੀ ਆਪਾਂ ਦੱਸ ਦਾਂਗੇ।
ਹਾਂ, ਉਹ ਤਾਂ ਇੱਥੋਂ ਫੋਨ ਤੇ ਪੁੱਛ ਲੈਣ ਸਾਰੀ।
ਹਾਂ ਜੀ, ਫੋਨ ਤੇ ਪੁੱਛ ਸਕਦੇ ਹਾਂ ਜੀ।
ਠੀਕ ਹੈ ਜੀ ਵੀਰੇ, ਜਿਹੜੀ ਵੀ ਤੁਸੀਂ ਜਾਣਕਾਰੀ ਲੈਣੀ ਆ ਬਾਈ ਤੋਂ ਲੈਣੀ ਆ, ਮੇਰਾ ਕੰਮ ਆ ਸਿਰਫ ਤੁਹਾਨੂੰ ਕੇਰਾਂ ਦਿਖਾਉਣਾ, ਠੀਕ ਆ ਜੀ। ਉਹ ਤੁਹਾਨੂੰ ਦਿਖਾ ਰਹੇ ਆ ਆਪਾਂ, ਠੀਕ ਆ ਜੀ। ਤੇ ਬਾਕੀ ਦਾ ਬੱਚੇ ਚੰਗੇ, ਜੇ ਤੁਸੀਂ ਸਾਰੇ ਲਾ ਲਓਗੇ ਬਾਰੇ ਨਿਆਰੇ ਆ, ਕੱਲੀ ਕੱਲੀ ਲੈਣੀ ਆ ਕੱਲੀ ਕੱਲੀ ਲੈ ਲਓ। ਸਾਰੀਆਂ ਤੁਹਾਨੂੰ ਵੀਡੀਓ ਲੰਮੀ ਹੋਣ ਵਾਲੀ ਆ, ਵੀਡੀਓ ਦੇ ਨਾਲ ਬਣੇ ਰਹੋ, ਕੱਲੀ ਕੱਲੀ ਤੋੜ ਕੇ ਦਿਖਾਵਾਂਗੇ। ਤੇ ਬਾਕੀ ਦਾ ਕੁਆਲਿਟੀ ਵਾਲੀਆਂ ਲਾਟਣਾਂ ਨੂੰ ਜਾਗਦੀਆਂ, ਐ ਨਹੀਂ ਗੱਲ ਹੈਗੀ।
ਹਾਂਜੀ
ਤੇ ਬਾਕੀ ਦੀ ਗੱਲ ਸਾਰੀਆਂ ਕੋਈ ਐਚ ਐਫ ਆ, ਪਹਿਲਾਂ ਤੁਹਾਨੂੰ ਜਰਸੀ ਦਿਖਾਤੀ, ਹੁਣ ਐਚ ਐਫ ਦਿਖਾਤੀ, ਫੇਰ ਐਚ ਐਫ ਦਿਖਾਵਾਂਗੇ ਹੁਣ। ਤੋਰੋ ਜੀ ਇਹਨੂੰ ਵੀ, ਇਹਦੇ ਵੀ ਚਾਰੇ ਥਣ ਆਪਾਂ ਚੈੱਕ ਕਰ ਲਿਆ ਕੇ ਸਾਰੀਆਂ ਦੇ, ਠੀਕ ਹੈ ਜੀ।
ਹਾਂਜੀ ਹਾਂਜੀ
ਚਾਰੇ ਥਣ ਆ ਗਏ, ਮੁੱਲ ਸਾਰੀਆਂ ਦਾ ਫੋਨ ਤੇ ਹੋਣ ਵਾਲਾ, ਕੱਲੀ ਕੱਲੀ ਦਾ ਪੁੱਛ ਲਿਓ, ਇਕੱਠੀਆਂ ਲੈਣੀਆਂ ਇਕੱਠੀਆਂ ਲੈ ਲਿਓ। ਆਹ ਦੇਖੋ ਜੀ, ਤਿੰਨ ਨੰਬਰ ਵੱਛੀ ਦਿਖਾ ਰਹੇ ਆ ਆਪਾਂ, ਠੀਕ ਹੈ ਜੀ। ਤਿੰਨ ਨੰਬਰ ਵੱਛੀ ਆ ਗਈ, ਮੋੜ ਲਿਆ ਵੀਰੇ ਬਸ। ਤੇ ਕੁਆਲਿਟੀ ਇਹਦੀ ਵੀ ਪੂਰੀ ਚੰਗੀ, ਦੇਖੋ ਡੱਬ ਪੂਰੇ। ਬਾਕੀ ਇਹ ਜਾਤ ਤੋਂ ਕੋਈ ਨਹੀਂ ਬਾਈ ਨੇ ਬਾਹਰ ਲੈ ਕੇ ਆਂਦੀ, ਕੋਈ ਵੱਛੀ ਕ੍ਰਾਸ ਨਹੀਂ ਹਨਾ, ਸਾਰੀਆਂ ਨਸਲ ਵਾਲੀਆਂ ਐਚ ਐਫ ਤੇ ਜਰਸੀ।
ਹਾਂਜੀ ਹਾਂਜੀ, ਸਾਰੀ ਨਸਲ ਵਾਲੀ।
ਜਰਸੀ ਦੋ ਆ ਹਨਾ ਵੀਰੇ, ਦੋਨੇ ਨਗੀਨੇ ਆ ਇਹਦੇ, ਜਿਹੜੇ ਵੀ ਜਰਸੀ ਦੇ ਬੱਚੇ ਆ ਦੋ।
ਹਾਂਜੀ, ਦੋ ਜਰਸੀ ਹੈ। ਹਾਂਜੀ
ਤੇ ਬਾਕੀ ਦਾ ਕੋਈ ਲੱਤ 'ਚ ਕਿਸੇ ਦੇ ਨੁਕਸ ਨਹੀਂ, ਖਾਂਦੀਆਂ ਪੀਂਦੀਆਂ ਫੁੱਲ ਆ ਵੀਰੇ। ਆ ਤੁਹਾਡੇ ਸਾਹਮਣੇ ਚਾਰ ਵੱਢੀ ਤੁਰੀਆਂ ਜਾਂਦੀਆਂ, ਠੀਕ ਹੈ ਜੀ।
ਹਾਂ ਜੀ, ਚਾਰੀਆਂ ਥਾਂ। ਹਾਂਜੀ,
ਤਿੰਨ ਨੰਬਰ ਦਿਖਾਤੀ ਆ ਤੁਹਾਨੂੰ, ਠੀਕ ਹੈ ਜੀ। ਐਚ ਐਫ ਇਹ ਆ ਗਈ। ਤੇ ਬਾਕੀ ਦੀ ਗੱਲ ਕਰੀ ਚੱਲਿਓ ਚੈੱਕ ਜ਼ਰੂਰ, ਸਾਰੇ ਬੱਚੇ ਤੁਹਾਨੂੰ ਦਿਖਾ।
ਸਾਰੀਆਂ ਦੇ ਚਾਰ ਚਾਰ ਥਣ ਆ ਜੀ, ਦੰਦੋ ਖੀਰੀ।
ਹਾਂ ਖੋਲੋ ਜੀ ਇਹਨੂੰ ਵੀ। ਦੰਦੋ ਖੀਰੀਆਂ ਬਾਈ ਨੇ ਚੈੱਕ ਕਰਾਤੇ ਇੱਕ ਦੇ ਤਾਂ, ਬਾਕੀ ਦੇ ਤੇ ਚੈੱਕ ਕਰੇ ਪਿਆ ਵੀਰ ਦੇ ਸਾਰੇ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਦੂਜੀ ਵੀਡੀਓ ਆ ਬਾਈ ਦੇ ਘਰੋਂ ਆਪਣੀ ਅੱਜ, ਠੀਕ ਹੈ ਜੀ। ਆਹ ਦੇਖੋ ਜੀ, ਕਰੋ ਚੈੱਕ। ਇਹ ਵੀ ਐਚ ਐਫ ਚ ਆ ਗਈ, ਇਹ ਵੀ ਐਚ ਐਫ ਚ ਆ ਗਈ, ਚੰਗੀ ਆ ਵੱਛੀ ਜੀ, ਜ਼ਰੂਰ ਬਾਈ ਨਾਲ ਸੰਪਰਕ ਕਰਨਾ।
ਹਾਂਜੀ, ਇਹ ਇਹ ਵੀ abs ਦੇ ਸੀਮਨ ਦੀ ਹੈ ਜੀ।
ਦੇਖੋ ਚਾਰੇ ਥਣ ਤੁਹਾਨੂੰ ਭਾਵੇਂ ਨਾ ਦੇਖਦੇ, ਹੁਣ ਮੈਨੂੰ ਦਿਸੀ ਜਾਂਦੇ ਆ ਜੀ, ਠੀਕ ਹੈ।
ਹਾਂਜੀ ਹਾਂ, ਇਹ abs ਦੇ ਸੀਮਨ ਦੀ ਹੈ।
ਇਹ ਵੀ ਇਹ ਵੀ ਇਸ ਦੀ ਹੈ ਜੀ, ਠੀਕ ਹੈ ਜੀ। ਤੇ ਬਾਈ ਕਹਿੰਦਾ ਜਿਹੜੀ ਵੀ ਡਿਟੇਲ ਪੁੱਛਣੀ ਹੈ ਮੈਥੋਂ ਤੁਸੀਂ ਫੋਨ ਤੇ ਪੁੱਛ ਸਕਦੇ ਆ। ਕਿਹੜੀ ਵੱਛੀ ਦੀ ਨੰਬਰ ਦੱਸੀ ਜਾਣਾਗਾ। ਕੈ ਨੰਬਰ ਹੈ ਜੀ ਇਹ?
ਇਹ ਹੋਊਗੀ ਚਾਰ ਨੰਬਰ ਦੀ
ਚਾਰ ਨੰਬਰ, ਚਾਰ ਨੰਬਰ ਇਹ ਵੀ ਐਚ ਐਫ ਚ ਆ ਜੀ। ਠੀਕ ਹੈ ਜੀ, ਆ ਕਰੋ ਚੈੱਕ ਕੁਆਲਿਟੀ ਇਹਦੀ। ਠੀਕ ਹੈ ਜੀ। ਤੇ ਹੁਣ ਪੰਜ ਨੰਬਰ ਜਰਸੀ ਦਿਖਾਵਾਂਗੇ।
ਹਾਂਜੀ, ਜਰਸੀ।
ਪੰਜ ਨੰਬਰ ਜਰਸੀ, ਚੰਗੀ ਫੇਸ ਕੁਆਲਿਟੀ ਦੀ। ਇਹ ਜਰਸੀ ਵੀ ਡੈਨਮਾਰਕ ਦੀ ਆ ਵੀਰੇ?
ਹਾਂ, ਡੈਨਮਾਰਕ ਚਾਲੀ ਇੱਕ ਸੌ ਚਾਲੀ ਸੀਮਨ ਆ ਜੀ।
ਚਾਲੀ ਇੱਕ ਸੌ ਚਾਲੀ, ਠੀਕ ਹੈ। ਖੋਲੋ ਇਹਨੂੰ ਵੀ, ਤੋਰਾ ਤਰਾ ਕਰਾਈ ਕੇ ਚੈੱਕ। ਤੇ ਥਣ ਇਹਦੇ ਵੀ ਆਪਾਂ ਨੂੰ ਦਿਸੀ ਜਾਂਦੇ ਵੀਰੇ, ਚਾਰੇ ਹੀ ਆ। ਤੇ ਜਰਸੀ ਦਾ ਦੋਨੇ ਹੀ ਕੁਆਲਿਟੀ ਵਾਲੀਆਂ ਸਾਰੀਆਂ ਵੱਛੀਆਂ। ਨਿੱਕੇ ਬੱਚੇ ਤਿੰਨ ਰਹਿ ਗਏ ਹਨਾ ਹੁਣ, ਸਭ ਤੋਂ ਨਿੱਕੇ ਬੱਚੇ ਰਹਿ ਗਏ ਤਿੰਨ।
ਹਾਂਜੀ,
ਆਹ ਦੇਖੋ ਜੀ, ਆਹ ਵੀ ਚਾਰਾਂ ਪੰਜਾਂ, ਚਾਰਾਂ ਤੋਂ ਤਿੰਨਾਂ ਤੋਂ ਚਾਰਾਂ ਮਹੀਨਿਆਂ ਨੂੰ, ਵੱਧ ਤੋਂ ਵੱਧ ਤਿੰਨ ਮਹੀਨਿਆਂ ਨੂੰ ਟੀਕਾ ਲੈਣ ਵਾਲੀ ਵੱਛੀ ਆ ਜੀ। ਆਹ ਕਰੋ ਚੈੱਕ। ਇਹ ਕਿਹੜੇ ਡੈਨਮਾਰਕ ਦੇ?
ਚਾਲੀ ਇੱਕ ਸੌ ਚਾਲੀ ਦੀ ਹੈ ਜੀ।
ਚਾਲੀ ਇੱਕ ਸੌ ਚਾਲੀ ਦੀ, ਠੀਕ ਆ ਵੀਰੇ। ਤੇ ਬੱਚਾ ਇਹ ਵੀ ਚੰਗਾ,
ਕੋਈ ਵੀਰ ਚਾਹੇ ਟੈਸਟ ਕਰਾ ਲਈ, ਉਹੀ ਜਿਹੜਾ ਸੀਮਨ ਕਹਾਂਗੇ ਉਹੀ
ਉਹੀ ਨਿਕਲੂਗਾ। ਬਾਕੀ ਤੇ ਝੋਲੀ ਝਾਲੀ ਬਹੁਤ ਚੰਗੀ ਆ। ਦੇਖੋ ਜੀ, ਝੋਲੀ ਝਾਲੀ ਇੱਕ ਨੰਬਰ ਆ ਇਹਦੀ।
ਹਾਂਜੀ, ਝੋਲੀ ਦਿਖਾ ਦਿਓ ਜੀ।
ਰੋਕਿਓ ਮਾੜਾ ਜੀ। ਆਹ ਦੇਖੋ, ਹਾਂਜੀ ਬਸ ਤੁਰੋ। ਤੇ ਬਾਕੀ ਦਾ ਹਜੇ ਤਾਂ ਦੁੱਧ ਦੰਦੀਆਂ ਚ ਸਾਰੇ ਬੱਚੇ, ਕੁਆਲਿਟੀਆਂ ਵਧੀਆ। ਆਹ ਦੇਖੋ ਜੀ, ਕਰੋ ਚੈੱਕ। ਕੱਲੀ ਕੱਲੀ ਤੁਹਾਨੂੰ ਤੋੜ ਕੇ ਦਿਖਾਵਾਂ, ਕਿਉਂਕਿ ਇਹ ਕਿਹੜਾ ਵੀਰੇ ਤੁਸੀਂ ਚੋ ਕੇ ਦੇਖਣੀਆਂ। ਥਣਾਂ ਦੀ ਬਾਈ ਦੀ ਗਾਰੰਟੀ ਆ।
ਹਾਂ ਜੀ,
ਕੱਦ ਕਾਠ ਠੀਕ ਆ, ਜਿਹੋ ਜਿਹੇ ਬੱਚੇ ਆ ਉਹੋ ਜਿਹੇ ਕੱਦ ਕਾਠ ਇਹਨਾਂ, ਠੀਕ ਆ ਜੀ। ਤੇ ਲੱਤ ਦੀ ਗਾਰੰਟੀ ਆ, ਕਿਸੇ ਦੀ ਕੋਈ ਲੱਤ 'ਚ ਨੁਕਸ ਨਿਕਲ ਜੇ, ਕੋਈ ਖਾਂਦੀ ਪੀਂਦੀ ਨਾ ਹੋਵੇ, ਉਹ ਬਾਈ ਦੀ ਫੁੱਲ ਗਾਰੰਟੀ ਆ ਹਨਾ।
ਹਾਂਜੀ, ਕੱਦ ਆਪਣੇ ਦੇਖ ਲਓ ਜੀ, ਉਮਰ ਦੇ ਹਿਸਾਬ ਨਾਲ ਬੱਚੇ।
ਬੱਚੇ ਆ ਵੀਰੇ, ਬਹੁਤ ਵਧੀਆ ਕੱਦ ਆ ਇਹਨਾਂ ਦੇ ਬੱਚਿਆਂ ਦੇ ਹਿਸਾਬ ਨਾਲ ਤੇ ਰੇਟ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਰੇਟ ਦੇ ਹਿਸਾਬ ਨਾਲ।
ਪੰਜ ਹਜ਼ਾਰ ਤੋਂ ਰੇਟ ਤੇਰਾਂ ਹਜ਼ਾਰ ਤੱਕ।
ਹਾਂ ਜੀ, ਤੇਰਾਂ ਹਜ਼ਾਰ ਤੱਕ।
ਤੇ ਹੁਣ ਆਪਾਂ ਆਹ ਗੱਲ ਕਰ ਲਈਏ ਇਹਨਾਂ ਦੀ ਬੱਚਿਆਂ ਦੀ। ਤੇ ਪੰਜ ਨੰਬਰ ਜਰਸੀ ਆਪਾਂ ਦਿਖਾਈ ਆ ਹਨਾ, ਚਾਲੀ ਇੱਕ ਸੌ ਚਾਲੀ ਦੀ, ਹਾਂਜੀ, ਡੈਨਮਾਰਕ ਦੀ।
ਚਾਲੀ ਇੱਕ ਸੌ ਚਾਲੀ। ਹਾਂਜੀ
ਤੇ ਹੁਣ ਆਪਾਂ ਦਿਖਾ ਰਹੇ ਹਾਂ ਐਚ ਐਫ ਚ ਬੱਚਾ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਇਹ ਮੈਨੂੰ ਤਾਂ ਇਹਦੀ ਉਮਰ ਕਿੰਨੀ ਹੋਊ ਵੀਰੇ?
ਇਹ ਪੰਜ ਕੁ ਮਹੀਨਿਆਂ ਦਾ ਬੱਚਾ ਜੀ।
ਪੰਜ ਕੁ ਮਹੀਨਿਆਂ ਦਾ ਬੱਚਾ, ਠੀਕ ਆ ਜੀ।
ਹਾਂਜੀ
ਤੇ ਬਾਕੀ ਦੀ ਗੱਲ ਇਹ ਵੀ ਵਿਚਾਰੀ ਬਸ ਹੁਣ ਤਿਆਰੀ ਫੜਨ ਲੱਗਣੀ ਇਹਨੇ ਹਨਾ ਹੁਣ।
ਹਾਂਜੀ, ਚਾਰ ਚੂਰ ਬਹੁਤ ਫੁੱਲ ਫੁੱਲ ਜੀ, ਚੱਲ ਤੁਰਦੀਆਂ ਵਿਹਲੀਆਂ ਕਰਨੀਆਂ, ਨਗੀਨਾ ਹੀ ਹੈ ਇਹਦਾ ਫੀਮੇਲ।
ਤੇ ਤੁਰਦੀ ਤਰਦੀ ਬਹੁਤ ਸੋਹਣੀ, ਚਾਰੂ ਚੂਰੂ ਫੁੱਲ ਆ ਵੀਰੇ। ਠੀਕ ਆ, ਓਕੇ ਓਕੇ ਓਕੇ, ਠੀਕ ਆ ਵੀਰੇ। ਬਹੁਤ ਸੋਹਣੀ, ਐਵੇਂ ਕਹਿ ਦਈਏ ਰੂਹ ਖੁਸ਼ ਹੁੰਦੀ ਆ ਹਨਾ ਦੇਖ ਕੇ ਬੱਚੇ ਨੂੰ। ਆ ਦੇਖੋ ਜੀ, ਬਰੀਡ ਵਾਲੀ ਬੱਚੀ ਆ, ਕਿਸੇ ਚੰਗੇ ਅਸਲੇ ਦੀ ਆ।
ਹਾਂਜੀ ਹਾਂਜੀ, ਇਹ ਬਰੀਡ ਵਾਲੀ ਵੱਛੀ ਹੈਗੀ। ਹਾਂ ਜੀ, ਇਹ ਫਾਰਮ ਵਾਲੇ ਵੀਰੇ ਵੀ ਸੀਮਨ ਭਰਾਉਂਦੇ ਨੇ ਜੀ ਸੈਕਸਡ, ਇਹ ਵੀ ਪੰਦਰਾਂ ਸੌ, ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਤੱਕ ਪਏ ਨੇ।
ਠੀਕ ਆ, ਭਰਾਉਂਦੇ ਆ ਵੀਰੇ ਇਹ ਤਾਂ, ਆਪਾਂ ਤਾਂ ਆਮ ਬੰਦਾ ਉਹੋ ਜਿਹਾ ਸੀਮਨ ਵਰਤਦੇ ਹੀ ਨਹੀਂ।
ਹਾਂ ਹਾਂ ਜੀ। ਹਾਂ ਜੀ, ਮੇਰਾ ਐਂ ਹੁੰਦਾ ਵੀ ਬੱਚਾ
ਤੇ ਇਹ ਕਿਹੜੀ ਐਚ ਐਫ ਕਿਹੜੇ ਦੀ ਆ ਗਈ ਬਈ ਇਹ?
ਇਹ ਡੈਨਮਾਰਕ ਦੀ ਹੈ ਜੀ।
ਇਹ ਵੀ ਡੈਨਮਾਰਕ ਦੀ ਆ, ਠੀਕ ਆ ਜੀ।
ਹਾਂਜੀ
ਡੈਨਮਾਰਕ ਦੇ ਇੱਕ ਤਾਂ ਚਾਲੀ ਇੱਕ ਸੌ ਅਠਾਰਾਂ ਗਾ, ਇੱਕ ਚਾਲੀ ਇੱਕ ਸੌ ਸੋਲਾਂ ਵੀ, ਇਹ ਇਹਨਾਂ ਚੋਂ ਹੀ ਹੋਊਗੀ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਸੀਮਨ ਦੀ ਆਪਣੀ ਲਿਸਟ ਹੈਗੀ ਆਪਣੇ ਕੋਲ, ਉਹਤੇ ਲਿਖਿਆ ਹੋਇਆ ਸਾਰਿਆਂ ਨੂੰ।
ਠੀਕ ਹੈ, ਉਹ ਸਾਰਾ ਕੁਝ ਠੀਕ ਆ ਵੀਰੇ।
ਹਾਂ, ਸੀਮਨ ਡਿਟੇਲ ਆਪਾਂ ਸਾਰੀ
ਤੇ ਵੀਰੇ ਪਰਚੇਜ ਆਪਾਂ ਇੱਕ ਥਾਂ ਹੀ ਕਰੀਆਂ ਹੋਈਆਂ ਸਾਰੀਆਂ, ਇੱਕੇ ਫਾਰਮ ਚੋਂ?
ਹੈ ਇੱਕੋ ਹੀ ਥਾਂ ਲਈਆਂ ਹੋਈਆਂ ਨੇ ਜੀ,
ਠੀਕ ਹੈ ਜੀ, ਫਾਰਮ ਚੋਂ ਸਾਰੀਆਂ ਲਈਆਂ ਆਪਾਂ।
ਇਕੱਠੀਆਂ ਲਈਆਂ ਹੋਈਆਂ ਨੇ ਜੀ।
ਠੀਕ ਹੈ ਵੀਰੇ। ਤੇ ਹੁਣ ਆਪਾਂ ਗੱਲ ਕਰ ਲਈਏ ਸੱਤ ਨੰਬਰ ਦੀ ਜੀ।
ਹਾਂ ਜੀ, ਸੱਤ ਨੰਬਰ ਆ ਜੀ।
ਤੇ ਇਹ ਵੀ ਜਮਾ ਬੱਚਾ ਪੰਜਾਂ ਛੇਆਂ ਮਹੀਨਿਆਂ ਦਾ ਲੱਗਦਾ ਮੈਨੂੰ।
ਹਾਂ ਜੀ, ਇੰਨੇ ਕੁ ਉਮਰ ਦੀ ਹੈ।
ਇਹ ਦੁੱਧ ਚੁੰਗਦੀਆਂ ਲਿਆਂਦੀਆਂ ਲੱਗਦੀਆਂ ਵੀਰੇ?
ਨਾ ਨਾ, ਦੁੱਧ ਨਹੀਂ ਜੀ, ਪੱਠੇ ਖਾਂਦੀਆਂ ਨੇ ਇਹ।
ਅੱਛਾ, ਪੱਠੇ ਖਾਣੇ, ਠੀਕ ਹੈ ਜੀ।
ਹਾਂ ਹਾਂ ਜੀ।
ਤੇ ਬਾਕੀ ਦਾ ਇਹਦਾ ਵੀ ਕੁਆਲਿਟੀ ਬਹੁਤ ਚੰਗੀ ਹੈਗੀ। ਆਹ ਦੇਖੋ ਜੀ, ਭਾਈ ਦੀ ਵੇਖੋ ਤੁਸੀਂ, ਛਾਲਾਂ ਮਾਰਦੀ ਆ। ਬੱਚਾ ਦੇਖੋ ਕਿੰਨਾ ਪਿਆਰਾ ਹੈਗਾ। ਤੇ ਕੱਲੀ ਕੱਲੀ ਤੇ ਤੁਹਾਨੂੰ ਖਰਚਾ ਵੱਧ ਪੈਣਾ, ਬੇਸ਼ੱਕ ਦੀ ਤੁਹਾਨੂੰ ਪੈਣਾ, ਬਾਈ ਤੋਂ ਮੰਗਾ ਲਿਓ, ਠੀਕ ਹੈ, ਜਿਹੜੀ ਤੁਹਾਡੀ ਜੀ ਕਰਦਾ।
ਹਾਂ ਹਾਂ
ਹੁਣ ਆਪਾਂ ਸੱਤ ਨੰਬਰ ਤੁਹਾਨੂੰ ਬੱਚੀ ਦਿਖਾ ਰਹੇ ਹਾਂ ਐਚ ਐਫ 'ਚ, ਇਹ ਵੀ ਡੈਨਮਾਰਕ ਦੀ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਕਰੋ ਚੈੱਕ, ਥਣ ਇਹਦੇ ਵੀ ਚਾਰੇ ਹੀ ਆ ਤੇ ਬੱਚਾ ਇਹਨੇ ਤਾਂ ਹਜੇ ਤਿਆਰੀ ਫੜਨ ਲੱਗਣਾ, ਠੀਕ ਆ ਜੀ। ਤੇ ਰੰਗ ਰੁੰਗ ਬਹੁਤ ਸੋਹਣੇ ਆ ਵੱਛੀਆਂ ਦੇ, ਤੇ ਚਾਰ ਦਿਨ ਜੋ ਨਵਾਈਆਂ ਧਵਾਈਆਂ ਗਈਆਂ ਗੱਲ ਹੋਰ ਹੀ ਹੋ ਜਾਣੀ ਆ।
ਹਾਂਜੀ।
ਤੇ ਬਾਕੀ ਦੀ ਗੱਲ ਆ ਦੇਖੋ, ਬੱਚਾ ਬਹੁਤ ਪਿਆਰਾ, ਪਿਓਰ ਐਚ ਐਫ ਚ ਆ ਗਏ ਸਾਰੇ ਬੱਚੇ ਤੇ ਦੋ ਜਰਸੀ। ਹੁਣ ਅੱਠ ਨੰਬਰ ਵੀਰੇ, ਇਹ ਵੀ ਐਚ ਐਫ ਚ ਆ ਗਿਆ, ਠੀਕ ਹੈ।
ਦੋ ਜਰਸੀ ਆ ਜੀ। ਹਾਂਜੀ, ਇਹ ਵੀ abs ਦੀ ਸੀਮਨ ਦੀ ਹੈ ਜੀ।
ਇਹ ਵੀ abs ਦੇ, ਠੀਕ ਆ।
ਹਾਂਜੀ।
ਆ ਦੇਖੋ ਜੀ,
ਆਹ ਦੋ ਡੈਨਮਾਰਕ ਵਾਲੀਆਂ ਦੀ, abs ਵਾਲੀ ਹੈ ਜੀ।
ਅੱਛਾ ਇਹ abs ਵਾਲੀ, ਠੀਕ ਹੈ ਜੀ। ਇਹਦਾ ਫੇਸ ਕੁਆਲਿਟੀ ਵੀ ਦੱਸਦੀ ਹੈ ਵੀ abs ਦੀ ਹੈ।
ਹਾਂ ਹਾਂ ਜੀ।
ਤੇ ਬਾਕੀ ਦਾ ਢੂਈ ਢਾਈ ਸਟ੍ਰੇਟ ਆ ਸਾਰੀਆਂ ਦੀ, ਕੋਈ ਚੱਕ ਵੀ ਢੂਈ ਵਾਲੀ ਨਹੀਂ ਨਿਕਲਦੀਆਂ।
ਸਾਰੀਆਂ
ਤੇ ਚਾਰੇ ਚਾਰੇ ਥਣ ਆ ਸਾਰੀਆਂ ਦੇ ਗਾਰੰਟੀ ਆ ਬਾਈ ਦੀ। ਤੇ ਕੱਲੀ ਕੱਲੀ ਅੱਠ ਨੰਬਰ ਹੁਣ ਤੁਹਾਨੂੰ ਦਿਖਾ ਰਹੇ ਆ। ਤੇ ਪੰਜ ਹਜ਼ਾਰ ਤੋਂ ਤੇਰਾਂ ਹਜ਼ਾਰ ਤੱਕ ਇਹਨਾਂ ਦਾ ਰੇਟ ਰਹਿਣ ਵਾਲਾ, ਵਿਚਾਲੇ ਵੀ ਹੋਣਗੀਆਂ ਕੁਛ, ਤੇ ਤੇਰਾਂ ਤੋਂ ਵੱਧ ਹੀ ਨਹੀਂ ਕੋਈ ਵੀ ਤੇ ਪੰਜ ਤੋਂ ਕੋਈ ਵੀ ਘੱਟਦੀ ਨਹੀਂ ਰੇਟ 'ਚ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਹਿਸਾਬ ਨਾਲ ਤੁਸੀਂ ਬਾਈ ਤੋਂ ਜੱਜ ਕਰਨੀ ਸਾਰੀ ਗੱਲ।
ਨਗੀਨੇ ਪੀਸ ਹੀ ਨੇ ਵੀਰੇ, ਜੇ ਬੰਦਾ ਤਿਆਰ ਕਰੂ ਇਹ ਐ ਨਹੀਂ ਹੈਗਾ ਵੀ ਸੱਠ ਸੱਤਰ ਵਾਲੀਆਂ ਵਿਕਣ ਵਾਲੀਆਂ, ਲੱਖੋਂ ਬਾਹਰ ਡੂਢ ਡੂਢ ਲੱਖ ਵਾਲੇ।
ਹਾਂਜੀ ਹਾਂਜੀ ਵੀਰੇ, ਬਹੁਤ ਤੇਰੇ ਨਹੀਂ ਨਹੀਂ ਠੀਕ ਆ ਵੀਰੇ, ਇਹ ਤਾਂ ਵੀਰੇ ਸੇਵਾ ਕਰਨੀ ਪੈਣੀ ਆ, ਪੈਸੇ ਇਹਨਾਂ ਦੇ ਕੁਛ ਵੀ ਨਹੀਂ।
ਹਾਂਜੀ ਹਾਂਜੀ ਜੀ, ਆਪਾਂ ਸੀਮਨ ਦੇ ਪੈਸੇ ਲੈਂਦੇ ਆ ਬਸ ਜੀ।
ਲੈ ਚੱਲ ਬਸ ਸੀਮਨ ਦੇ ਤੇ ਆ ਜਿਹੜਾ ਮਾੜਾ ਮੋਟਾ ਦੁੱਧ ਪਿਆ,
ਤਿੰਨ ਤਿੰਨ ਹਜ਼ਾਰ ਰੁਪਈਆ ਸੈਕਸਡ ਸੀਮਨ ਆ ਜੀ, ਜਿਹੜਾ ਸੀਮਨ ਭਰਾਇਆ ਹੋਊਗਾ, ਵੱਛੀਆਂ ਦਿੱਤੀਆਂ ਹੋਣਗੀਆਂ।
ਹੂੰ ਤੇ ਪੰਜਾਂ ਪੰਜਾਂ ਛੇਆਂ ਛੇਆਂ ਮਹੀਨੇ ਦੁੱਧ ਕਿੰਨਾ ਕਿੰਨਾ ਪੀ ਜਾਂਦੀਆਂ।
ਬਾਕੀ ਵੀਰੇ ਮਹੀਨੇ ਇੱਕ ਇੱਕ ਦਿਨ ਦਾ ਦੋ ਸੌ ਦਾ ਦੁੱਧ ਪੀ ਜਾਂਦੇ, ਮਹੀਨੇ ਛੇ ਹਜ਼ਾਰ ਦਾ ਦੁੱਧ ਹੀ ਪੀ ਜਾਂਦੀ ਹੈ।
ਹਾਂ, ਇਹ ਤਾਂ ਫਿਰ ਮੁੱਲ ਹੀ ਲੈਣ, ਠੀਕ ਆ।
ਹਲੇ ਪੰਜ ਮਹੀਨਿਆਂ ਦੀ ਆ, ਪੰਜ ਮਹੀਨਿਆਂ ਦੇ ਦੁੱਧ ਦੇ ਹਿਸਾਬ ਨਾਲ ਲਾ ਕੇ ਚੱਲੀਏ ਵੀ ਜੇ ਦੋ ਸੌ ਖਾਂਦੀ ਆ।
ਤੈਨੂੰ ਤਾਂ ਵੀਰੇ ਐਂ ਆ ਵੀ ਜੇ ਅੱਠ ਨਗ ਤੇਰੇ ਵਿਕ ਗਏ, ਤੈਨੂੰ ਹਜ਼ਾਰ ਰੁਪਿਆ ਵੀ ਬਣ ਗਿਆ, ਅੱਠ ਹਜ਼ਾਰ ਰੁਪਿਆ ਤੈਨੂੰ ਬਣ ਜਾਣਾ, ਠੀਕ ਆ।
ਹਾਂਜੀ ਹਾਂਜੀ।
ਜੇ ਇਦੋਂ ਵੀ ਘੱਟ ਬਣ ਜਾਣਗੇ ਤਾਂ ਤਾਂ ਵੀ ਕੋਈ ਗੱਲ ਨਹੀਂ।
ਛੋਟੇ ਬੱਚੇ ਨੂੰ ਇਹ ਬਸ ਪਲੀਆਂ ਪਲਾਈਆਂ ਹੀ ਨੇ।
ਹਾਂ, ਬਾਕੀ ਤਾਂ ਇਹਨਾਂ ਦਾ ਕੋਈ ਡਰ ਨਹੀਂ ਹੈਗਾ ਤੈਨੂੰ।
ਹਾਂਜੀ ਹਾਂਜੀ।
ਜੇ ਇੱਥੇ ਖੜਨਗੀਆਂ ਇਹਨਾਂ ਨੇ ਵਧਣਾ ਹੀ ਆ, ਜੇ ਤੇਰੇ ਕੋਲੇ ਪੰਦਰਾਂ ਦਿਨ ਰਹਿ ਗਈਆਂ ਤਾਂ ਹੋਰ ਵੱਧ ਜਾਣਾ ਇਹਨਾਂ ਨੇ, ਪੰਦਰਾਂ ਦਿਨਾਂ ਦੀ ਗੱਲ ਹੋਰ ਹੀ ਹੋ ਜਾਣੀ ਆ, ਕਿਉਂਕਿ ਆਪਾਂ ਚੰਗੀ ਕੇਅਰ ਕਰਦੇ ਆ ਨਾ।
ਹਾਂਜੀ, ਵਧਣੀ ਆ। ਹਾਂਜੀ ਹਾਂਜੀ।
ਓਕੇ ਜੀ। ਬਾਕੀ ਦਾ ਥਣ ਦੇ ਮਾੜਾ ਰੋਕੀ ਦੀ ਝੋਲੀ ਬਹੁਤ ਸੋਹਣੀ ਆ।
ਖੁੱਲੀਆਂ ਹੀ ਆ। ਹਾਂਜੀ
ਆਹ ਦੇਖੋ ਜੀ, ਝੋਲੀ ਕਰੋ ਚੈੱਕ, ਐ ਲੱਗਿਆ ਥਣ ਚੀਚੀਆਂ ਵਰਗੇ ਤਾਂ ਹੁਣੇ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਵੀਰੇ ਅੱਠ ਨਗ ਸੀ, ਦੋ ਜਰਸੀ ਤੇ ਛੇ ਐਚ ਐਫ। ਬਾਈ ਦਾ ਪਿੰਡ ਹੈਗਾ ਕੀ ਆ ਜੀ?
ਪਿੰਡ ਬਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ।
ਤੇ ਜ਼ਿਲ੍ਹਾ ਸੰਗਰੂਰ।
ਹਾਂਜੀ।
ਤੇ ਨੰਬਰ ਵੀਰ?
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਤਿਰਾਸੀ ਛੇ ਸੌ ਉਨੱਤੀ ਪੰਜ ਸਤਾਨਵੇਂ, ਪਿੰਡ ਬਾਲੀਆਂ, ਠੀਕ ਹੈ ਜੀ।
ਤਿੰਨ ਉਨੱਤੀ ਪੰਜ ਸੌ ਸਤਾਨਵੇਂ। ਹਾਂਜੀ।
ਵੀਰੇ ਅੱਠ ਨਗ ਸੀ, ਅੱਠੇ ਤੁਹਾਨੂੰ ਦਿਖਾਤੇ, ਕੱਲੀ ਕੱਲੀ ਬਾਰੇ ਬਾਈ ਤੋਂ ਸੰਪਰਕ ਕਰਨਾ ਉਹ ਕਰਿਓ, ਸਾਰੀਆਂ ਇਕੱਠੀਆਂ ਲੈਣੀਆਂ ਇਕੱਠੀਆਂ ਲੈ ਸਕਦੇ ਹੋ।
ਹਾਂਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।